ਇਹਨਾਂ ਸਰਕਾਰਾਂ ਦੇ ਘਰਾਂ ਦੇ ਬਾਰਾਂ ਦੇ ਮੋਹਰੇ ਬਹਿ ਕੇ ਅਸੀਂ ਇਹ ਕਹੀਏ ਕਿ ਸਾਡੇ ਨਾਲ ਤੁਸੀਂ ਧੱਕਾ ਬੜਾ ਕੀਤਾ, ਸਾਡਾ ਸਮਾਨ ਗਵਾਚ ਗਿਆ, ਸਾਨੂੰ ਤੁਸੀਂ ਧੱਕੇ ਮਾਰੇ ਨੇ ਜਾਂ ਡਾਂਗਾ ਮਾਰੀਆਂ, ਸਾਡੀਆਂ ਪੱਗਾਂ ਲਾਹੀਆਂ, ਇਹ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਉੱਤੇ ਇਸ ਚੀਜ਼ ਦਾ ਕੋਈ ਅਸਰ ਹੁੰਦਾ। ਜਾਂ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੁਹਾਡੇ ਤੇ ਕਿਤੇ ਤਰਸ ਖਾ ਜਾਣਗੇ। ਇਹਨਾਂ ਦੇ ਅੰਦਰ ਤਰਸ ਵਾਲਾ ਪਾਤਰ ਇਹ ਲੋਕ ਨਹੀਂ ਹੈ। ਇਹਨਾਂ ਦੀ ਟ੍ਰੇਨਿੰਗ ਬਹੁਤ ਤਗੜੀ ਆ, ਇਹ ਬਹੁਤ ਜ਼ਿਆਦਾ ਪੱਕੇ ਆ। ਆ ਜਿਹੜੇ ਸਾਡੇ ਨਾਲ ਸਾਡੇ ਹਿਫਾਜ਼ਤ ਵਾਸਤੇ ਲਾਏ ਹੋਏ ਨੇ, ਇਹ ਤੇ ਬਲੀ ਦੇ ਬੱਕਰੇ ਆ, ਇਹ ਤੇ ਪਿੰਜਰੇ ਦੇ ਤੋਤੇ ਆ, ਇਹ ਤੇ ਸਰਕਾਰ ਦੀ ਚੂਰੀ ਖਾਂਦੇ ਆ। ਫਿਰ ਜਿਹੜਾ ਚੂਰੀ ਪਾਵੇ, ਉਹ ਜੋ ਕਵੇ ਉਹ ਤੋਤੇ ਕੋਲੋਂ ਬੁਲਾ ਸਕਦਾ। ਇਹ ਬੋਲੀ ਬੋਲਣਗੇ, ਐ ਸਪਸ਼ਟ ਸਰਕਾਰ ਦੀ ਬੋਲਣਗੇ। ਜੇ ਕਿਤੇ ਸਰਕਾਰ ਕਹਿ ਦੇ ਕਿ ਗੋਡੇ ਟੇਕ ਕੇ ਇਹਨਾਂ ਨੂੰ ਮੱਥਾ ਟੇਕੋ ਕਿਸਾਨਾਂ ਨੂੰ, ਤੁਹਾਨੂੰ ਹੁਣੇ ਮੱਥਾ ਵੀ ਟੇਕਣਾ। ਜੇ ਕਿਤੇ ਪਿੱਛੋਂ ਆਰਡਰ ਆ ਗਿਆ ਕਿ ਇਹਨਾਂ ਨੂੰ ਡਾਂਗ ਫੇਰੋ, ਫਿਰ ਵਿੱਚ ਚਾਚਾ ਬੈਠਾ ਹੋਇਆ, ਜੇ ਕਿਤੇ ਬਾਪੂ ਇਹਦਾ ਬੈਠਾ ਹੋਇਆ, ਉਹਨੂੰ ਡਾਂਗ ਵੀ ਫੇਰਨਗੇ, ਕਿਉਂਕਿ ਇਹ ਨੌਕਰੀ ਨਹੀਂ ਆ, ਇਹ ਤਾਨਾਸ਼ਾਹੀ ਦਬਾਅ ਦੇ ਥੱਲੇ ਉਹ ਗੁਲਾਮੀ ਆ ਜਿਹਦੇ ਵਿੱਚ ਕਦੇ ਸਮਾਜ ਦੇ ਪੱਖ ਦੀ ਗੱਲ ਇਹਨਾਂ ਲੋਕਾਂ ਦੇ ਵਿੱਚੋਂ ਨਿਕਲ ਹੀ ਨਹੀਂ ਸਕਦੀ। ਕਹਿੰਦੇ ਐਮਐਲਏ ਸਾਹਿਬ ਸਵੇਰ ਦੇ ਚਾਰ ਵਜੇ ਦੇ ਚਲੇ ਗਏ ਆ, ਆ ਇੱਥੇ ਹੀ ਤੁਰਿਆ ਫਿਰਦਾ, ਕਿਤੇ ਦੂਰ ਨਹੀਂ, ਕਿਤੇ ਬੈਠੇ ਫੰਕਸ਼ਨ ਕਰਦੇ ਹੋਣੇ ਆ, ਕਿਤੇ ਪਾਰਟੀ ਪੂਰਟੀ ਵੇਖ ਲੈਣਗੇ ਅੱਜ ਇੱਕ ਅੱਧੀ। ਕਿੰਨੀ ਦੇਰ ਭੱਜੋਗੇ? ਇਹ ਸਰਦਾਰੀ ਸਦਾ ਕਾਇਮ ਨਹੀਂ ਰਹਿਣੀ ਸਰਦਾਰ ਅਮਰਪਾਲ ਸਿੰਘ, ਇਹ ਸਰਦਾਰੀ ਕਾਇਮ ਨਹੀਂ ਰਹਿਣੀ। ਜਿਵੇਂ ਪੌੜੀ ਚੜੇ ਹੋ, ਇਸੇ ਪੌੜੀ ਦੇ ਨਾਲ ਤੁਸੀਂ ਮੋਹਰੇ ਡਿੱਗਣਾ। ਜਿਹੜਾ ਦਿਨ ਚੜ ਗਿਆ ਉਹ ਲੰਘ ਚਲਾ, ਸਤਾਈ ਤੁਹਾਡੇ ਵੱਲ ਤੁਰੀ ਆਉਂਦੀ ਆ। ਤੁਸੀਂ ਕਹਿੰਦੇ ਹੋ ਅੱਜ ਅਸੀਂ ਮਿਲਦੇ ਨਹੀਂ, ਤੁਸੀਂ ਇਹਨਾਂ ਦੀਆਂ ਵੱਟਾਂ ਦੇ ਧੱਕੇ ਖਾਂਦੇ ਫਿਰਨਾ, ਤੁਸੀਂ ਇਹਨਾਂ ਦੇ ਗੇਟਾਂ ਤੇ ਜਾ ਜਾ ਕੇ ਹੱਥ ਜੋੜਨੇ ਆ। ਜੇ ਸਾਲ ਹੈਗਾ ਤੁਹਾਡੇ ਕੋਲੇ ਪੂਰੇ। ਅਸੀਂ ਆਪ ਦੀ ਗੱਲ ਕਰੀ, ਮੈਂ ਕਹਿੰਦਾ ਸਾਨੂੰ ਇਹਦੇ ਤੇ ਵਿਸ਼ਲੇਸ਼ਣ ਕਰਨਾ ਚਾਹੀਦਾ ਕਿ ਜੋ ਸ਼ੰਭੂ ਤੇ ਖਨੌਰੀ ਤੇ ਵਾਪਰਿਆ, ਉਹਦੇ ਪਿੱਛੇ ਕਾਰਨ ਕੀ ਨੇ।